ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਪੰਜਾਬ ਸਰਕਾਰ ਬੰਦ ਕਰਨ ਜਾ ਰਹੀ ਹੈ ਰਾਸ਼ਨ ਕਾਰਡ। ਆਲਰੇਡੀ ਹਲਚਲ ਮਚੀ ਹੋਈ ਹੈ। ਪੰਜਾਬ ਦੇ ਕਈ ਲੋਕਾਂ ਨੂੰ ਰਾਸ਼ਨ ਕਾਰਡ ਨਹੀਂ ਮੁਹੱਈਆ ਕਰਵਾਏ ਗਏ ਜਾਂ ਅੱਜ ਤੋਂ ਲਗਭਗ ਇੱਕ ਸਾਲ ਪਹਿਲਾਂ ਉਹਨਾਂ ਦੇ ਰਾਸ਼ਨ ਕਾਰਡ ਪੰਜਾਬ ਸਰਕਾਰ ਵੱਲੋਂ ਕੱਟ ਦਿੱਤੇ ਗਏ ਸੀ, ਜਦੋਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਹੁਣ ਦਾਣੇ ਨਹੀਂ ਆਟਾ ਮਿਲਿਆ ਕਰੇਗਾ ਪੰਜਾਬ ਦੇ ਰਾਸ਼ਨ ਧਾਰਕਾਂ ਨੂੰ। ਇਧਰ ਬੰਦ ਕਰਨ ਦੇ ਆਦੇਸ਼ ਦੇ ਦਿੱਤੇ ਗਏ ਨੇ ਪੰਜਾਬ ਸਰਕਾਰ ਵੱਲੋਂ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੇ ਜਿਹੜੇ ਲੋੜਵੰਦ ਨੇ, ਜਿਹੜੇ ਗਰੀਬੀ ਰੇਖਾ ਤੋਂ ਥੱਲੇ ਨੇ, ਉਹਨਾਂ ਦੇ ਰਾਸ਼ਨ ਕਾਰਡ ਨਵੇਂ ਤਰੀਕੇ ਦੇ ਨਾਲ ਬਣਾਏ ਜਾਣਗੇ, ਬਾਕੀਆਂ ਦੇ ਰਾਸ਼ਨ ਕਾਰਡ ਕੀ ਕਰ ਦਿੱਤੇ ਜਾਣਗੇ? ਕੱਟ ਦਿੱਤੇ ਜਾਣਗੇ। Punjab ਦੇ ਵਿੱਚ ਚੌਦਾਂ ਹਜ਼ਾਰ ਤੋਂ ਪਲੱਸ ਜਿਹੜੇ ਡਿਪੂ ਹੋਲਡਰ ਨੇ, ਡਿਪੂ ਨੇ Punjab ਦੇ ਵਿੱਚ, ਉਹਨਾਂ ਵੱਲੋਂ ਵੀ ਧਾਂਦਲੀ ਕੀਤੀ ਜਾਂਦੀ ਹੈ, ਪ੍ਰੋਪਰ ਅਨਾਜ ਮੁਹੱਈਆ ਨਹੀਂ ਕਰਵਾਇਆ ਜਾਂਦਾ। Punjab ਸਰਕਾਰ ਨੇ ਬੜਾ ਵੱਡਾ ਫੈਸਲਾ ਲਿਆ ਹੈ ਕਿ ਇੱਕ ਵਾਰ ਅਸੀਂ Punjab ਦੇ ਸਾਰੇ ਰਾਸ਼ਨ ਕਾਰਡ ਬੰਦ ਕਰ ਦਿਆਂਗੇ, ਫਿਰ ਰਾਸ਼ਨ ਕਿਵੇਂ ਮਿਲੇਗਾ? ਉਹਦੇ ਉੱਤੇ ਗੱਲਬਾਤ ਕਰਦੇ ਹੋਏ Punjab ਸਰਕਾਰ ਦੇ ਬੁਲਾਰੇ ਨੇ ਦੱਸਿਆ ਕਿ ਅਸੀਂ ਇੱਕ ਸਿਮ ਕਾਰਡ ਬਣਾ ਰਹੇ ਹਾਂ। ਜਿਸ ਤਰ੍ਹਾਂ ਅਸੀਂ ਏਟੀਐਮ ਦੇ ਵਿੱਚ ਜਾਂਦੇ ਹਾਂ, ਪੈਸੇ ਕੱਢਦੇ ਹਾਂ, ਉਸੇ ਤਰ੍ਹਾਂ ਇੱਕ ਚਿਪ ਕਾਰਡ ਬਣੇਗਾ ਇਹਨਾਂ ਰਾਸ਼ਨ ਕਾਰਡਾਂ ਨੂੰ ਲੈ ਕੇ। Punjab ਸਰਕਾਰ ਨੇ ਇੱਕ ਏਜੰਸੀ ਨੂੰ ਇਸ ਦਾ ਠੇਕਾ ਵੀ ਦੇ ਦਿੱਤਾ ਹੈ। ਥੋੜੇ ਹੀ ਦਿਨਾਂ ਦੇ ਵਿੱਚ ਜਾਂ ਨਵੇਂ ਸਾਲ ਤੋਂ ਬਾਅਦ ਜਲਦੀ ਜਿਹੜਾ ਹੈ ਇਹ ਕੰਮ ਨੇਪਰੇ Punjab ਸਰਕਾਰ ਵੱਲੋਂ ਚਾੜ੍ਹਿਆ ਜਾਵੇਗਾ, ਕਿਉਂਕਿ ਉਹਨਾਂ ਨੇ ਕਿਹਾ ਕਿ ਹਰੇਕ ਦਾ ਬਾਇਓਡਾਟਾ ਉਸ ਚਿਪ ਵਿੱਚ ਹੋਵੇਗਾ, ਉਸ ਸਿਮ ਵਿੱਚ ਹੋਵੇਗਾ, ਜਿਸ ਤਰ੍ਹਾਂ ਏਟੀਐਮ ਕਾਰਡ ਹੁੰਦਾ ਹੈ। ਅਤੇ ਜਿਹੜੇ ਵਰਦੀ ਨੇ, ਜਿਹੜੇ ਜਿਨ੍ਹਾਂ ਦੇ ਬਣਨ ਦੇ ਯੋਗ ਨੇ ਰਾਸ਼ਨ ਕਾਰਡ, ਉਹਨਾਂ ਨੂੰ ਦਿੱਤੇ ਜਾਣਗੇ। ਬਾਕੀ ਸਾਰਿਆਂ ਦੇ ਰਾਸ਼ਨ ਕਾਰਡ ਜਿਹੜੀ ਏਜੰਸੀ ਰਾਸ਼ਨ ਕਾਰਡ ਬਣਾਵੇਗੀ ਉਹਨਾਂ ਵੱਲੋਂ ਕੱਟ ਦਿੱਤੇ ਜਾਣਗੇ। ਯਾਨੀ ਕਿ ਪਹਿਲਾਂ ਵੀ ਕੱਟੇ ਗਏ ਸੀ, ਉਸ ਤੋਂ ਬਾਅਦ ਹਾਲੇ ਤੱਕ ਚੱਲੇ ਨਹੀਂ ਰਾਸ਼ਨ ਕਾਰਡ, ਫਿਰ ਦੁਬਾਰਾ Punjab ਸਰਕਾਰ ਨੇ ਨਵੀਂ ਭਸੂੜੀ ਪਾਤੀ ਹੈ ਰਾਸ਼ਨ ਕਾਰਡਾਂ ਨੂੰ ਲੈ ਕੇ। ਸਿਮ ਕਾਰਡ ਬਣਨਗੇ ਰਾਸ਼ਨ ਕਾਰਡ ਦੀ ਬਜਾਏ ਅਤੇ ਉਸ ਸਿਮ ਕਾਰਡ ਉੱਤੇ Punjab ਦੇ ਲੋਕਾਂ ਨੂੰ, ਜਿਹੜੇ ਗਰੀਬੀ ਰੇਖਾ ਤੋਂ ਥੱਲੇ ਰਹਿੰਦੇ ਨੇ, ਉਹਨਾਂ ਨੂੰ ਰਾਸ਼ਨ ਮਿਲਿਆ ਕਰੇਗਾ, ਯਾਨੀ ਕਿ ਡਿਜੀਟਲ ਰਾਸ਼ਨ ਕਾਰਡ ਹੁਣ ਬਣਨਗੇ। ਧੰਨਵਾਦ।